ਆ ਇੱਧਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਤੁਹਾਨੂੰ ਵਿਖਾਉਣੇ ਆ। ਇੱਕ ਆ ਝੋਟੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਗਾਂ ਤੁਹਾਨੂੰ ਦਿਖਾਉਣੀ ਆ। ਦੋਵੇਂ ਸੂਈਆਂ ਸਵਾਈਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੇ। ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਰ ਵੀ ਬੜੇ ਵੀਰ ਭਰਾਵਾਂ ਦੇ ਫੋਨ ਆਏ, ਦੋ ਵੀਰ ਭਰਾ ਮੁੜ ਕੇ ਗਏ ਆ।
ਅੱਛਾ।
ਕਹਿੰਦੇ ਸੀ ਵੀ ਗਾਵਾਂ ਲੈਣੀਆਂ ਹਰਪਾਲ ਤੇਰੇ ਕੋਲ ਲੈਣੀਆਂ, ਪਰ ਮਾਫੀ ਚਾਹੁੰਦਾ ਵੀ ਆਉਂਦੇ ਨੂੰ ਵੇਚੀਆਂ ਸੀ।
ਅੱਛਾ।
ਫੋਨ ਕਰਕੇ ਤੁਰੇ ਹੈਗੇ, ਮੈਂ ਕਿਹਾ ਤੁਸੀਂ ਸਾਈ ਪਾ ਦਿਓ ਤੇ ਮੈਂ ਤੁਹਾਨੂੰ ਡੱਕ ਛੱਡੂੰਗਾ।
ਹਾਂਜੀ। ਹਾਂਜੀ।
ਆਂਦੇ ਇੱਕ ਘੰਟਾ ਵੇਟ ਕਰਿਓ।
ਹਾਂਜੀ।
ਉਹ ਆਏ ਆਪਣੇ ਕੋਲ ਬਾਰਾਂ ਵਜੇ ਤੇ ਬਾਰਾਂ ਵਜੇ ਨੂੰ ਮਾਲ ਵੇਚ ਗਿਆ ਇਹ।
ਅੱਛਾ। ਲੇਟ ਹੋ ਗਏ ਹੋਣੇ ਨਾ ਫਿਰ।
ਲੇਟ ਹੋ ਗਏ ਵੀਰ ਹੋਣੇ।
ਠੀਕ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਨਾਲ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦੇ ਕਰੀ।
ਨੜਿਨਵੇਂ ਇੱਕ ਪੰਤਾਲੀ ਤਰਾਨਵੇਂ ਨੌ ਪੰਜ।
ਠੀਕ ਆ।
ਹਾਂਜੀ।
ਤੇ ਕਿਹੜੀ ਪਹਿਲਾਂ ਗਾਂ ਵਿਖਾ ਦਈਏ?
ਉਹ ਗਾਂ ਦਿਖਾ ਦਿਓ ਹਰਪ੍ਰੀਤ।
ਥਣਾਂ ਦਾ ਸਾਈਜ਼ ਗੈਪ ਇਹਦਾ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਉਹ ਬੱਚਾ ਰੁਪਈਏ ਕੋਈ ਪੰਦਰਾਂ ਦਿਨ ਵਾਲੇ, ਕੋਈ ਸੋਲਾਂ ਦਿਨ ਵਾਲੇ ਆ ਬੱਚਾ ਜੀ।
ਹਾਂ ਜੇ ਬੱਚਾ ਜਿਹੜਾ। ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਦੁੱਧ ਦਾ ਰੁਪਈਏ ਥੱਲੇ ਚੌਦਾਂ ਕਿਲੋ ਤਿਆਰ ਆ, ਆਪਾਂ ਤੇਰਾਂ ਕਿਲੋ ਦੀ ਗਾਰੰਟੀ ਦੱਸਾਂਗੇ।
ਪੱਕਾ ਤਿਆਰ ਜਿਹੜਾ ਦੁੱਧ।
ਪੱਕਾ ਤਿਆਰ ਆ ਵੀ ਜੀ, ਬਣਾ ਕੇ ਦਵਾਂਗੇ, ਜਿੱਦਾਂ ਅੱਗੇ ਵੀਰ ਭਰਾ ਨੂੰ ਬਣਾ ਕੇ ਦਿੱਤੇ, ਹੁਣ ਵੀ ਬਣਾ ਕੇ ਦਵਾਂਗੇ।
ਤੋਰੋ ਹਾਂ ਫਿਰ ਇੱਕ ਵਾਰੀ। ਤੇ ਇਹਦਾ ਕੀ ਰੱਖਣਾ ਮੁੱਲ ਵੀਰ ਜੀ ਫਿਰ?
ਮੁੱਲ ਰੁਪਈਏ ਦਾ ਚਾਲੀ ਮੰਗੀ ਦਾ, ਪੰਤਾਲੀ ਮੰਗੀ ਦਾ, ਤੇ ਜਿਹੜੀ ਦੇ ਦੇਣੀ ਅਠੱਤੀ ਹਜ਼ਾਰ ਦੀ ਦਵਾਂਗੇ ਰੁਪਈਏ, ਦੇ ਦਾਂਗੇ ਰੁਪਈਏ।
ਹਾਂਜੀ। ਅਠੱਤੀ ਹਜ਼ਾਰ ਦੀ ਦੇ ਦੋਗੇ? ਹੋਰ ਕਰ ਦੋਗੇ ਮਾਨ ਮੁੱਕ ਤੇ?
ਉਹਨੇ ਵੀਰ ਭਰਾ ਕੋਈ ਫੋਨ ਲਾਵੇ ਕੋਈ ਨਹੀਂ ਕਰਾਂਗੇ ਮਾਨਤਾਨ।
ਠੀਕ। ਤੇ ਦੁੱਧ ਤੇਰਾਂ ਲੀਟਰ ਘਰੋਂ ਚਵਾ ਕੇ ਦੋਗੇ ਕਿ ਦੋ ਟਾਈਮ ਚੋਲੇ ਕੋਈ, ਹਨਾ?
ਤੇਰਾਂ ਕਿਲੋ ਰੁਪਈਏ ਮੰਨ ਕੇ ਦਵਾਂਗੇ ਆਪਣੇ ਘਰੋਂ, ਜਿੱਦਾਂ ਮਰਜ਼ੀ ਕੋਈ ਭਾਵੇਂ ਚਾਰ ਡੰਗ ਚੋਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਝੋਟੀ, ਆ ਗਈ ਦੂਸਰੇ ਨੰਬਰ ਤੇ। ਦੱਸੀਏ ਵੀਰ ਜੀ ਇਹਦੇ ਬਾਰੇ?
ਇਹਨੂੰ ਹਰਪ੍ਰੀਤ ਮਹੀਨੇ ਤੋਂ ਅੰਦਰ ਹੀ ਸੂਈ ਆ ਤੇ ਬੱਚਾ ਦਾ ਗਿਆ ਮਾਰ, ਪਹਿਲਾ ਸੂਆ ਸੂਈ ਜੋ, ਅੱਠ ਕਿਲੋ ਦੁੱਧ ਤਿਆਰ ਜੇ, ਕੋਈ ਟੀਕਾ ਨਹੀਂ ਤੇ ਕੋਈ ਪਹਾੜਾ ਨਹੀਂ, ਇਹਨੂੰ ਇਹ ਥਾਪੀ ਮਾਰ ਕੇ ਬਹਿ ਜਾਣਾ ਇਦਾਂ ਹੀ।
ਅੱਛਾ। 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 ਹੈਗਾ ਪੱਕਾ ਦੁੱਧ? ਤੇ ਅੱਠ ਲੀਟਰ ਪੱਕਾ ਦੁੱਧ ਹੈਗਾ ਜੇ?
ਹਰਪ੍ਰੀਤ ਜੀ ਆਪਾਂ ਮਨਾ ਕੇ ਚੋ ਕੇ ਦਵਾਂਗੇ ਰੁਪਈਏ ਅੱਠ ਕਿਲੋ।
ਤੋਰੋ ਹਾਂ ਇੱਕ ਵਾਰੀ ਨਾ ਫਿਰ। ਦੁੱਧ ਕੋਈ ਵੀਰ ਆਪਣਾ ਅੱਠ ਕਿਲੋ ਚੋ ਕੇ ਲੈ ਜੇ, ਦੁੱਧ ਪੂਰਾ ਹੋਵੇ ਤੇ ਲੈ ਜੇ, ਨਹੀਂ ਤੇ ਆਪਣੀ ਸਾਈ ਵਾਪਸ ਲੈ ਜੇ।
ਬਾਕੀ ਸੋਹਣੀ ਝੋਟੀ ਆ, ਉਸ ਤਰ੍ਹਾਂ ਲੋਹੀ ਝੋਟੀ ਆ। ਥਾਣੇ ਤੇ ਦੇਖ ਸਕਦੇ ਜੇ ਲਾਗੇ ਤਾਂ। ਤੇ
ਇਹ ਜਿੱਦਣ ਹਰਪ੍ਰੀਤ ਜੀ ਗੱਭਣ ਸੀ ਨਾ, ਉਹਦੇ ਦਾ ਮੈਂ ਤਰੇਹਠ ਚੌਂਹਠ ਹਜ਼ਾਰ ਰੁਪਈਆ ਲਾਇਆ ਸੀ, ਤੇ ਉਦੋਂ ਦਿੱਤੀ ਨਹੀਂ।
ਹਾਂਜੀ ਹਾਂਜੀ,
ਚਲੋ ਹੁਣ ਬੱਚਾ ਮਰ ਗਿਆ, ਸਾਨੂੰ ਪਹਾੜ ਮਿਲ ਗਏ, ਅਸੀਂ ਵੀ ਪਹਾੜਾ ਹੀ ਦੇ ਦਾਂਗੇ।
ਹੁਣ ਕਿੰਨੇ ਦੇ ਦੇਣੀ?
ਹੁਣ ਤੇ ਮੇਰਾ ਰੁਪਈਆ ਮੇਰਾ ਇਰਾਦਾ ਸੱਠ ਹਜ਼ਾਰ ਮੁੱਲ ਕਰ ਲਈਏ।
ਨਹੀਂ, ਜਾਇਜ਼ ਕਰ ਦਈਏ ਵਿੱਚੋਂ।
ਤੁਸੀਂ ਦੱਸ ਦਿਓ ਰੁਪਏ ਜੀ।
ਕਿੰਨੇ ਦੀ ਜੱਸ ਨਾ ਹੀ ਕਰੀਏ?
ਇਹ ਹਰਪ੍ਰੀਤ ਜੀ ਸਾਨੂੰ ਤਰਵੰਜਾ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਰੁਪਏ ਜੀ।
ਅੱਛਾ, ਤਰਵੰਜਾ ਹਜ਼ਾਰ ਦੀ ਦੇ ਦੋਗੇ। ਚਲੋ ਕੋਈ ਫੋਨ ਲਾਵੇ, ਛੋਟ ਛਾਟ ਹੋਰ ਕਰ ਦੋਗੇ।
ਕੋਈ ਨਹੀਂ, ਕਰ ਦਾਂਗੇ ਰੁਪਏ ਜੀ, ਮੌਕੇ ਤੇ ਕਰ ਦਾਂਗੇ ਮਾਨਤਾਨ।
ਠੀਕ ਹੈ ਜੀ।
ਤੇ ਦੁੱਧ ਰੁਪਏ ਜੀ ਦੋਵੇਂ ਡੰਗਰ ਆ, ਜਿੱਦਾਂ ਮਰਜ਼ੀ ਮੇਰੇ ਘਰੋਂ ਦੋ ਟਾਈਮ ਚੋ ਕੇ ਖੜੇ।
ਤੁਹਾਡੇ ਘਰੋਂ ਹੀ ਤਸੱਲੀ ਕਰਕੇ ਖੜੇ ਹਨਾ?
ਹਾਂ, ਤਸੱਲੀ ਕਰਕੇ ਖੜੇ। ਜਿੱਦਾਂ ਹੁਣ ਵੀਰ ਭਰਾ ਅੱਗੇ ਆਉਂਦੇ, ਤਸੱਲੀ ਕਰਕੇ ਖੜਦੇ ਆ, ਮੁੜ ਕੇ ਕੋਈ ਲਾਂਭਾ ਨਹੀਂ ਦਿੰਦਾ।
ਹਾਂਜੀ ਹਾਂਜੀ, ਵੀਡੀਓ 'ਚ ਦੱਸੇ ਗਏ ਚੀਜ਼ਾਂ ਪੂਰੀਆਂ ਨਿਕਲਣ ਤੇ ਲੈ ਜਾਣ, ਨਹੀਂ ਤੇ ਸਾਈ ਲੈ ਜਾਣ।
ਲੈ ਜਾਣ, ਨਹੀਂ ਤੇ ਸਾਈ ਲੈ ਜਾਣ।
ਠੀਕ ਹੈ, ਤੇ ਠੀਕ ਹੈ ਵੀਰ ਜੀ।
ਠੀਕ ਹੈ ਰੁਪਏ ਜੀ, ਓਕੇ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖੇ, ਆਪਣੀ ਤਸੱਲੀ ਕਰੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।